ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਅੱਜ ਮੈਂ ਤੁਹਾਨੂੰ ਦਿਖਾਉਣਾ, ਜੇ ਤੁਹਾਡੇ ਮੋਟਰਸਾਈਕਲ ਦਾ ਬ੍ਰੇਕ ਸ਼ੂ ਜਿੱਥੇ ਲੱਗਦੇ, ਜਿਹਨੂੰ ਕਹਿੰਦੇ ਡਰਮ, ਅਲੋਏ ਵੀਲ ਜਾਂ ਚੱਕੇ 'ਚ ਹੁੰਦਾ, ਜੇ ਡਰਮ ਤੁਹਾਡਾ ਘਸ ਜੇ ਤਾਂ ਉਹਦਾ ਕੀ ਹੈ, ਤੁਸੀਂ ਜੁਗਾੜ ਕਰ ਸਕਦੇ ਹੋ, ਤੁਹਾਨੂੰ ਖਰਚਾ, ਕਿਉਂਕਿ ਜੇ ਡਰਮ ਘਸ ਜੇ ਜਾਂ ਤਾਂ ਤੁਹਾਡਾ ਕੜਾ ਲੱਗੇਗਾ ਖਰਾ ਦੀ ਤਾਂ ਉਹ ਵੀ ਮਹਿੰਗਾ ਖਰਚਾ ਵਾ, ਜਾਂ ਤੁਹਾਡਾ ਅਲੋਏ ਵੀਲ ਚੇਂਜ ਹੋਏਗਾ। ਤੁਹਾਨੂੰ ਮੈਂ ਇੱਕ ਸੌਖਾ ਜਿਹਾ ਤਰੀਕਾ ਦੱਸ ਦਿੰਦਾ, ਸਸਤੇ 'ਚ ਸਰ ਜਾਊਗਾ। ਜੇ ਤੁਹਾਡਾ ਡਰਮ ਘਸ ਜੇ, ਬ੍ਰੇਕ ਨਾ ਲੱਗਦੀ ਹੋਵੇ, ਤਾਂ ਆਹ ਜੁਗਾੜ ਦੇਖ ਲਓ, ਬ੍ਰੇਕ ਲੱਗਣੀ ਸ਼ੁਰੂ ਹੋ ਜਾਊਗੀ। ਆਹ ਦੇਖੋ ਜੀ, ਆਹ ਹੁੰਦਾ ਡਰਮ, ਇਹ ਘਸ ਜਾਂਦਾ ਜੀ, ਇਹਦੇ ਵਿੱਚ ਬ੍ਰੇਕ ਚੱਲਦੀ ਆ, ਬ੍ਰੇਕ ਸ਼ੂ ਜਿਹੜੇ ਹੁੰਦੇ ਆ। ਆਹ ਦੇਖੋ, ਤੁਸੀਂ ਇੱਦਾਂ ਦੀ ਪੱਤੀ ਲੈ ਲੈਣੀ ਹੈ, ਠੀਕ ਹੈ ਜੀ। ਪੱਤੀ ਨੂੰ ਇੱਦਾਂ ਬ੍ਰੇਕ ਸ਼ੂ ਦੇ ਵਿੱਚ ਫਸਾ ਲੈਣਾ ਦੋਨੇ ਪਾਸੇ, ਦੇਖ ਲਓ ਧਿਆਨ ਨਾਲ, ਠੀਕ ਹੈ ਜੀ। ਆਹ ਦੇਖੋ, ਦੋਨੇ ਪਾਸੇ ਪੱਤੀਆਂ ਲਾਤੀਆਂ, ਬ੍ਰੇਕ ਸ਼ੂ ਹੋ ਗਏ ਉੱਚੇ। ਜਿਹੜਾ ਤੁਹਾਡਾ ਡਰਮ ਕੱਸਿਆ ਹੋਇਆ ਵਾ, ਫਿਰ ਤੁਹਾਡਾ ਕੰਮ ਚੱਲ ਜਾਊਗਾ, ਤੁਹਾਡੀ ਬ੍ਰੇਕ ਵਧੀਆ ਲੱਗੂਗੀ, ਤੁਹਾਨੂੰ ਅਲੋਏ ਵੀਲ ਚੇਂਜ ਕਰਾਉਣ ਦੀ ਲੋੜ ਨਹੀਂ ਪਊਗੀ ਜਾਂ ਡਰਮ ਦਾ ਕੜਾ ਲਵਾਉਣ ਦੀ ਲੋੜ ਨਹੀਂ ਪਊਗੀ। ਧਿਆਨ ਨਾਲ ਦੇਖ ਲਓ ਜੀ ਦੁਬਾਰਾ, ਇੱਦਾਂ ਤੁਸੀਂ ਦੋ ਪੱਤੀਆਂ ਦੇ ਵਿੱਚ ਪਾ ਲੈਣੀਆਂ, ਤੁਹਾਡੀ ਬ੍ਰੇਕ ਵਧੀਆ ਲੱਗੂਗੀ, ਠੀਕ ਹੈ ਜੀ। ਆਹ ਜੁਗਾੜ ਕਰਕੇ ਦੇਖ ਲਿਓ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਸਾਰਿਆਂ ਦਾ।